ਵਾਹਿਗੁਰੂ। ਗੁਰਬਾਣੀ ਵਿਚਾਰਨੀ ਪਏਗੀ, ਪੜ੍ਹਨੀ ਪਏਗੀ। ਕੋਈ ਵੀ ਗੁਣ ਸਿੱਖਣਾ ਹੈ, ਉਸਤਾਦ ਦੀ ਲੋੜ ਹੈ, ਗੁਰੂ ਦੀ ਲੋੜ ਹੈ। ਸੋ ਸਾਡੀਆਂ ਬੱਚੀਆਂ, ਭੈਣਾਂ, ਮਾਤਾਵਾਂ ਸੋ ਕਈ ਵਾਰ ਬਾਹਰੋਂ ਸ਼ਿੰਗਾਰ ਵਾਸਤੇ ਜਾਂਦੀਆਂ ਹਨ। ਠੀਕ ਹੈ, ਧਰਮ 'ਚ ਸਾਰੇ ਰਸ ਹਨ, ਸਾਰੇ ਗੁਣ, ਸਾਰੇ ਜਜ਼ਬੇ, ਸਾਰੀਆਂ ਖੁਸ਼ੀਆਂ, ਮਹਾਰਸ। ਇਹਦਾ ਨਾਮ ਹੈ ਧਰਮ। ਇਹ ਨਿਰਭਉ, ਨਿਰਵੈਰ, ਇਹ ਹੈ ਜੀਵਨ, ਜ਼ਿੰਦਗੀ। ਸੋ ਧਰਮ ਤੋਂ ਬਿਨਾਂ ਅਸੀਂ ਅਧੂਰੇ ਹਾਂ। ਸਾਰੇ ਮਨੁੱਖਾਂ ਦਾ ਇੱਕੋ ਹੀ ਧਰਮ ਹੈ। ਅਸੀਂ ਸੰਪੂਰਨ ਨਹੀਂ ਹਾਂ, ਅਧੂਰੇ ਹਾਂ। ਸੋ ਸਭ ਕੁਝ ਸਾਨੂੰ ਸਿੱਖਣਾ ਪੈਂਦਾ ਹੈ। ਬਾਹਰੋਂ ਬਾਹਰੋਂ ਭੋਜਨ ਮਿਲਦਾ ਹੈ, ਹੋ ਸਕਦਾ ਪਾਣੀ ਸਭ ਜਗ੍ਹਾ ਹੋਏ, ਬਾਹਰੋਂ ਸੰਬੰਧ ਬਣਦੇ ਹਨ, ਸਭ ਕੁਝ ਬਾਹਰੋਂ ਮਿਲਦਾ ਹੈ। ਫਿਰ ਅਸੀਂ ਹਰੀ ਦੀ ਖੋਜ ਉਹ ਵੀ ਬਾਹਰ ਹੀ ਲੱਭਦੇ ਹਾਂ, ਬਾਹਰ ਕਿਤੇ ਹੋਏਗਾ। ਨਹੀਂ, ਇਹ ਭਰਮ ਭੁਲੇਖਾ ਹੈ। ਸੋ ਇਹ ਨਿਰਭਉ ਨਿਰਵੈਰ ਜਜ਼ਬੇ ਦਾ ਨਾਂ ਹੈ ਜੀਵਨ, ਪਰ ਧਰਮ ਤੋਂ ਬਿਨਾਂ ਅਧੂਰਾ ਹੈ। ਅਸੀਂ ਬਾਹਰ ਮੁਖੀ ਹਾਂ, ਸੋ ਅੰਦਰ ਮੁਖੀ ਹੋਣਾ ਸੀ। ਇਹ ਰਤਨ ਜਵਾਹਰ ਤੀਰਥ ਲਾਲ ਗੁਰੂ ਬ੍ਰਹਮੰਡ ਸਭ ਕੁਛ ਇਹ ਸਰੀਰ 'ਚ ਸੀ। ਸੋ ਇਹ ਆਖਰੀ ਔਰ ਪਹਿਲਾ ਮੌਕਾ ਮਿਲਿਆ ਹੈ ਜੀਵਨ। ਸੋ ਦੁੱਖ ਨੂੰ ਅਸੀਂ ਸਾਰੇ ਪਛਾਣਦੇ ਹਾਂ। ਦੁੱਖ ਕਿਉਂ ਹੈ, ਇਹ ਜਾਣ ਪਛਾਣ ਨਹੀਂ ਸਾਨੂੰ। ਤੱਤ ਸਾਰ ਤੱਕ ਜਾਣਾ ਪਏਗਾ। ਸੋ ਇਹ ਜੜ੍ਹਾਂ ਤੱਕ ਜਾਣਾ ਪਏਗਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ ਨੂੰ ਮੋਟੀਵ ਕਰ ਰਹੇ ਹਨ, ਡਾਇਰੈਕਸ਼ਨ ਦੇ ਰਹੇ ਹਨ, ਰਸਤਾ ਦੱਸ ਰਹੇ ਹਨ। ਸਿੱਖਾਂ ਦੇ ਸਾਰਿਆਂ ਦੇ ਸਾਂਝੇ ਗੁਰੂ ਹਨ। ਸਿੱਖਾਂ ਨੂੰ ਸੇਵਾ ਸੰਭਾਲ ਮਿਲੀ ਹੈ। ਦੋ ਸੌ ਉਨਤਾਲੀ ਸਾਲ ਜੀ ਕੇ ਸਾਨੂੰ ਸਹੀ ਔਰ ਸੌਖਾ ਰਸਤਾ ਬਣਾਇਆ ਹੈ। ਘਰ ਦੀ ਖਬਰ ਲੈਣੀ ਪਏਗੀ। ਸੋ ਬੋਲ ਨਾਲ ਰਿਸ਼ਤਾ ਜੁੜਿਆ ਰਹੇਗਾ। ਜੇ ਬੱਚੇ ਬੋਲਦੇ ਹਨ, ਪਤਨੀ ਬੋਲਦੀ ਹੈ, ਬੋਲ ਸਭ ਕੁਛ ਹੈ, ਸੰਬੰਧ ਬਣੇਗਾ। ਇਹ ਅੰਦਰ ਅੰਦਰ ਹੀ ਸੀ ਸਭ ਕੁਛ, ਇਹ ਸਰੀਰ 'ਚ। ਅੱਜ ਮੇਰਾ ਚਿੱਤ ਨਹੀਂ ਲੱਗਦਾ, ਅੱਜ ਮੈਂ ਬੇਚੈਨ ਹਾਂ। ਸੋ ਭਗਤਾਂ ਤੇ ਸੰਸਾਰੀਆਂ ਦਾ ਕੀ ਫਰਕ ਹੈ? ਇਹ ਪੰਜ ਤਰ੍ਹਾਂ ਦੇ ਜੋ ਪੜਾਵ ਹਨ, ਮਨੁੱਖ ਹਨ। ਸੋ ਇੱਕ ਅਜੇ ਟੁਰਿਆ ਹੈ, ਮਨਮੁਖ ਹੈ, ਇੱਕ ਮਨ ਦੀਆਂ ਕਰਦਾ ਹੈ, ਜਿਵੇਂ ਮਨ ਕਹਿੰਦਾ ਮਨ ਦੇ ਪਿੱਛੇ। ਇੱਕ ਸਾਧ ਹੈ, ਜੇ ਸਾਧ ਰਿਹਾ ਹੈ ਮਨ ਨੂੰ। ਪਹੁੰਚੇ ਹੋਏ ਦਾ ਨਾਮ ਹੈ ਸੰਤ। ਸੰਤ ਦੇ ਅੱਖਰੀ ਅਰਥ ਹਨ ਸੱਚ ਦਾ ਅੰਤ। ਸਭ ਸਮਝ ਹੈ ਉਹਨੂੰ, ਏ ਟੂ ਜ਼ੈਡ। ਪੰਡਤ ਉਹ ਹੀ ਹੈ। ਟਿੱਕਾ ਲਾਣਾ, ਮਾਲਾ ਫੇਰਨੀ ਠੀਕ ਹੈ। ਇਹ ਸਮਝ ਕਰਨੀ ਪਏਗੀ, ਅਕਲ ਸਮਝ। ਸੋ ਸਭ ਕੁਛ ਗੁਰੂ ਕੋਲ ਭੰਡਾਰੇ ਹਨ, ਗੁਰੂ ਮਿਲ ਨਾਲ ਇੱਕ ਮਿੱਕ ਹੋਣਾ ਸੀ।
ਸੋ ਸਿੱਖਿਆ ਲੈਣੀ ਪਏਗੀ, ਵਿੱਦਿਆ ਪੜ੍ਹਨੀ ਪਏਗੀ, ਵਿਚਾਰਨੀ ਪਏਗੀ। ਸੋ ਜਿਨ੍ਹਾਂ ਨੇ ਗਿਆਨ ਹੈ, ਵਿੱਦਿਆ ਹੈ, ਅੱਜ ਉਹਨਾਂ ਦੇਸ਼ਾਂ ਤੋਂ ਅਸੀਂ ਦੋ ਸੌ ਢਾਈ ਸੌ ਸਾਲ ਪਿੱਛੇ ਹਾਂ। ਸੋ ਪੜ੍ਹਿਆ ਅਨਪੜ੍ਹਿਆ ਇਹ ਨਹੀਂ ਵਿਚਾਰਿਆ ਜਾਣਾ, ਕਿੰਨਾ ਅਮਲੀ ਜੀਵਨ ਜੀਆ ਹੈ ਇਹ ਵਿਚਾਰਿਆ ਜਾਏਗਾ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ, ਸੰਗਤ ਔਰ ਗੁਰੂ ਬਖਸ਼ਣਹਾਰ ਹੈ, ਬਖਸ਼ ਲੈਣਾ। ਅਸੀਂ ਮਨੁੱਖ ਹਾਂ, ਸਾਰਿਆਂ ਦਾ ਧਰਮ ਇੱਕੋ ਹੀ ਹੈ। ਭਗਤ ਕੀ ਕਰਦੇ ਹਨ? ਉਹ ਨੱਕੋਂ ਕੱਟਦੇ ਹਨ, ਮਾਇਆ ਨੂੰ ਕੰਨੋਂ ਕੱਟਦੇ ਹਨ, ਗਲ ਨਹੀਂ ਕੱਟਿਆ। ਸੋ ਅਸੀਂ ਆਨੇ ਨੱਕ ਨਹੀਂ ਰਹਿੰਦਾ। ਸੋ ਦੁੱਖ ਦੇ ਕਾਰਨ ਤੱਕ ਜਾਣਾ ਪਏਗਾ। ਕੰਨੋਂ ਨਿੰਦਾ ਕੋਈ ਕਰੇ, ਕੋਈ ਭਲਾ ਕਹੇ ਬੁਰਾ ਕਹੇ, ਉਹ ਪਰਵਾਹ ਨਹੀਂ ਕਰਦੇ। ਪਰਾਈ ਅਮਾਨ ਕਿਉ ਰਖੀਐ, ਦਿੱਤੀ ਹੀ ਸੁਖ ਹੋਏ। ਗੁਰ ਕਾ ਸ਼ਬਦ ਗੁਰ ਥੈ ਟਿਕੈ, ਹੋਰ ਥੈ ਪ੍ਰਗਟ ਨ ਹੋਏ। ਅੰਨੇ ਵਸ ਮਾਨਕ ਪਿਆ, ਘਰ ਘਰ ਵੇਚਣ ਜਾਏ। ਉਹਨਾਂ ਪਰਖ ਨ ਆਵੀ, ਅੰਡ ਨ ਪੱਲੇ ਪਾਏ। ਜੇ ਆਪ ਪਰਖ ਨ ਆਵੀ ਤਾਂ ਪਾਰਖਿਆਂ ਥਾਵੋਂ ਲਿਓ ਪਰਖਾਏ। ਜੇ ਉਸ ਨਾਲ ਚਿਤ ਲਾਏ ਤਾਂ ਵਥ ਲਹੈ ਨੌ ਨਿਧ ਪੱਲੇ ਪਾਏ। ਘਰ ਹੁੰਦੈ ਧਨ ਜਗ ਭੂਖਾ ਮੂਆ, ਬਿਨ ਸਤਿਗੁਰ ਸੋਝੀ ਨ ਹੋਏ। ਸ਼ਬਦ ਸੀਤਲ ਮਨ ਤਨ ਵਸੈ, ਤਿੱਥੈ ਸੋਗ ਵਿਜੋਗ ਨ ਕੋਇ। ਵਸਤ ਪਰਾਈ ਆਪ ਗਰਬ ਕਰੇ, ਮੂਰਖ ਆਪ ਗਨਾਏ। ਨਾਨਕ ਬਿਨ ਸਰਸੇ ਨਾਨਕ ਬਿਨ ਬੂਝੇ ਕਿਨੇ ਨ ਪਾਇਓ, ਫਿਰ ਫਿਰ ਆਵੈ ਜਾਏ। ਸ ਉਹ ਕਈ ਸੁਭਾਅ ਚ ਮਰੇਗਾ। ਕੂਕਰ ਬਿਰਤੀ, ਇਹ ਕਈ ਬਿਰਤੀਆਂ ਆਉਣਗੀਆਂ, ਕਈ ਸੁਭਾਅ ਆਉਣਗੇ। ਸੋ ਅੰਦਰ ਹੀ ਲਾਲ ਜਵਾਹਰ ਸਭ ਕੁਛ ਅੰਦਰ ਹੀ ਹੈ, ਤੀਰਥ ਵੀ ਅੰਦਰ ਹੈ ਸਰੀਰ 'ਚ ਜੀ। ਭਾਲ ਕਰਨੀ ਪਏਗੀ ਜੀ। ਜਿੱਥੇ ਲਿੱਤ ਹੈ ਉੱਥੇ ਘੋੜੇ ਹਨ, ਜਿੱਥੇ ਅੱਗ ਹੈ ਜਿੱਥੇ ਧੂੰਆਂ ਹੈ, ਅੱਗ ਹੈ। ਜਿੱਥੇ ਬੱਚੇ ਹਨ, ਉੱਥੇ ਮਾਤਾ ਪਿਤਾ ਵੀ ਹੈ। ਸੋ ਅੰਦਰ ਹੀ ਹੈ ਸਭ ਕੁਝ, ਬਾਹਰੋਂ ਮਿਲੇਗਾ? ਅੰਦਰ ਮੁਖੀ ਹੋਣਾ ਪਏਗਾ ਜੀ। ਅੰਦਰ ਹੀ ਰਤਨ ਜਵਾਹਰ ਮਾਣਕ ਹਨ, ਵਿਰਲੇ ਨੂੰ ਸਮਝ ਆਏਗੀ ਜੀ। ਉਹ ਸੰਤ ਹੈ, ਪਹੁੰਚੇ ਹੋਏ ਦਾ ਨਾਂ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ।